ਸਰਬਜੀਤ ਕੌਰ।
ਸਰਬਜੀਤ ਜੀ, ਕੀ ਹੋਇਆ ਸੀ? ਇੱਕ ਵੀਡੀਓ ਵਾਇਰਲ ਹੋਈ, ਤੁਹਾਡੇ ਨਾਲ ਕੁੱਟਮਾਰ ਬਹੁਤ ਹੋਈ।
ਬਹੁਤ ਕੀਤੀ ਇਹਨਾਂ ਨੇ, ਮੈਨੂੰ ਬਹੁਤ ਕੁੱਟਿਆ ਮਾਰਿਆ ਭਾਜੀ।
ਹੋਇਆ ਕੀ ਸੀਗਾ?
ਇਹ ਕੈਮਰਿਆਂ ਤੋਂ ਲੜਾਈ ਹੋਈ ਆ, ਅਸੀਂ ਕੈਮਰੇ ਕਰ ਲਏ, ਪੰਚਾਇਤ ਇਕੱਠੀ ਕਰ ਲਈ ਸੀ। ਇਹਨਾਂ ਨੇ ਸਾਡੀ ਮੰਨੀ ਨਹੀਂ ਕਿ ਸਾਡੇ ਧੱਕੇਸ਼ਾਹੀ, ਸਾਡੇ ਘਰ ਅੰਦਰ ਆ ਵੜ ਕੇ ਬੰਦੇ ਪਵਾ ਕੇ ਇਹਨਾਂ ਨੇ, ਤਿੰਨ ਬੰਦੇ ਸੀ, ਇਹਨਾਂ ਨੇ ਬਹੁਤ ਕੁੱਟਮਾਰ ਕੀਤੀ ਸਾਨੂੰ, ਬਹੁਤ ਜ਼ਿਆਦੀ। ਇਹਨਾਂ ਨੇ ਮੁੰਡੇ ਗਲ ਬਾਹਰੋਂ ਲਿਆਣ ਕੇ ਮੰਗਾਏ। ਮੇਰੇ ਘਰ ਵਾਲਾ, ਮੇਰਾ ਮੁੰਡਾ ਇੱਥੇ ਹੈ ਨਹੀਂ ਸੀ, ਬੰਦਾ ਮੇਰੇ ਘਰ ਸੀ ਤੇ ਇਹਨਾਂ ਨੇ ਬਹੁਤ ਜ਼ਿਆਦੀ ਕੀਤੀ ਕੁੱਟਮਾਰ ਸਾਡੀ।
ਤੇ ਤੁਸੀਂ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਹਾਂਜੀ, ਕੀਤੀ, ਪਰ ਸੁਣਾਈ ਨਹੀਂ ਉਹਨਾਂ ਨੇ ਕੋਈ ਵੀ ਕੀਤੀ ਸਾਡੀ।
ਅਜੇ ਤੱਕ ਕਿਸੇ ਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ?
ਹਾਂਜੀ, ਉਹ ਅੱਜ ਕੀਤਾ ਵਾ, ਉਦੋਂ ਤੇ ਕੀਤਾ ਹੀ ਨਹੀਂ ਸੀ। ਹਾਂਜੀ, ਬਹੁਤ ਮਾਰ ਕੁੱਟ ਕੀਤੀ ਤੇ ਇਹ ਧਮਕੀਆਂ ਬਹੁਤ ਦਿੰਦੇ ਸਾਨੂੰ, ਕਹਿੰਦੇ ਹਾਂਜੀ
ਕੈਮਰੇ ਲਵਾਉਣ ਕਰਕੇ ਇਹ ਵਿਵਾਦ ਸ਼ੁਰੂ ਹੋਇਆ?
ਹਾਂਜੀ, ਹਾਂਜੀ, ਹਾਂਜੀ। ਇਹਨਾਂ ਨੇ ਬਹੁਤ ਕੁੱਟਮਾਰ ਬਹੁਤ ਜ਼ਿਆਦਾ ਕੀਤੀ ਮੇਰੀ। ਇਸ ਬੰਦੇ ਨੇ, ਫੌਜੀ ਨੇ ਤਾਂ ਬਹੁਤ ਜ਼ਿਆਦਾ ਮੇਰੇ ਨਾਲ ਸਲੂਕ ਕੀਤਾ ਤੇ ਮੁੰਡੇ ਨੇ ਵੀ ਬਹੁਤ ਸਲੂਕ ਕੀਤਾ। ਇਹ ਧਮਕੀਆਂ ਦਿੰਦੇ ਸਾਨੂੰ ਅਫਸਰਾਂ ਦੀਆਂ ਵੀ ਇਹ ਅਫਸਰ ਸਾਡੀ ਮੰਨਦਾ ਵਾ। ਤਿੰਨ ਚਾਰ ਪਿੰਡ ਚੋਂ ਬੰਦੇ ਆ, ਜੀਤ ਸਿੰਘ, ਫਿਰ ਜੋਗੇ ਦਾ ਮੁੰਡਾ ਵਾ, ਉਹ ਬਹੁਤ ਇਹਨਾਂ ਨੇ ਬਹੁਤ ਉਹਨਾਂ ਨਾਲ ਧਮਕੀਆਂ ਦਿੰਦੇ ਬਹੁਤ ਜ਼ਿਆਦੀਆਂ।
ਕਮਲਜੀਤ ਕੌਰ ਜੀ, ਇਹ ਜਿਹੜਾ ਇਹ ਕੁੱਟਮਾਰ ਇੱਕ ਹੋਈ ਹੈ, ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਇਹਨਾਂ ਦੀ ਭਤੀਜੀ ਲੱਗਦੀ ਸੀ ਸਰ। ਇਹ ਇਹਨਾਂ ਦੇ ਕੋਲ ਲੜਾਈ ਝਗੜਾ ਕਰਦੇ ਸੀ ਸਰ। ਮੈਂ ਇਹਨਾਂ ਨੂੰ ਛਡਾਉਣ ਆਈ, ਇਹਨਾਂ ਨੇ ਮੁੰਡਿਆਂ ਨੇ ਮੇਰੇ ਤੇ ਵੀ ਹਮਲਾ ਕਰਤਾ, ਮੈਨੂੰ ਡਾਂਗਾਂ ਨਾਲ ਕੁੱਟੀ ਆ, ਕੁੱਟਮਾਰ ਕੀਤੀ। ਮੁੰਡੇ ਨਸ਼ੇ ਨਾਲ ਰੱਜੇ ਸੀਗੇ, ਇਹਨਾਂ ਨੇ ਸਾਡੇ ਗਲ ਆਣ ਕੇ ਪੈ ਗਏ।
ਕਿੰਨੇ ਜਣੇ ਸੀ?
ਤੇ ਇਹ ਚਾਰ ਜਣੇ ਸੀਗੇ, ਤਿੰਨ ਮੁੰਡੇ ਸੀਗੇ ਤੇ ਇੱਕ ਇਹਨਾਂ ਦਾ ਪਿਓ ਸੀਗਾ, ਨਾਲ ਜਨਾਨੀਆਂ ਵੀ ਸੀਗੀਆਂ, ਨਾਲ ਵਹੁਟੀਆਂ ਵੀ ਸੀਗੀਆਂ ਇਹਨਾਂ ਦੀਆਂ। ਅਸੀਂ ਛਡਾਉਣ ਆਏ, ਸਾਨੂੰ ਛਡਾਉਣ 'ਚ ਮੈਨੂੰ ਵੀ ਕੁੱਟ ਦਿੱਤੀ ਇਹਨਾਂ ਨੇ ਫੜ ਕੇ, ਮੇਰੇ ਡੰਡੇ ਮਾਰੇ, ਮੇਰੇ ਹਜੇ ਵੀ ਨੀਲ ਪਏ, ਨਿਸ਼ਾਨ ਪਏ ਆ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਪੁਲਿਸ ਨੇ ਮੌਕੇ ਤੇ ਤਾਂ ਆ ਕੇ ਦੇਖ ਕੇ ਗਈ ਆ, ਮੁੜ ਕੇ ਇਹਨਾਂ ਨੇ ਕਾਰਵਾਈ ਨਹੀਂ ਕੀਤੀ। ਅਸੀਂ ਚੰਡੀਗੜ੍ਹ ਤੱਕ ਫੋਨ ਕੀਤੇ ਆ। ਅਸੀਂ ਮਾੜੇ ਬੰਦੇ, ਗਰੀਬ ਆ।
ਤੁਸੀਂ ਪੁਲਿਸ?
ਅਸੀਂ ਇਨਸਾਫ ਲੈਣਾ ਇਹਨਾਂ ਕੋਲ, ਇਨਸਾਫ ਲੈਣਾ, ਅਸੀਂ ਛੱਡਣੇ ਨਹੀਂ ਹੈਗੇ। ਇਨਸਾਫ ਸਾਨੂੰ ਦਿਓ, ਜਿੱਦਾਂ ਵੀ ਮਰਜ਼ੀ ਦਿਵਾਓ, ਇਨਸਾਫ ਦਿਵਾਓ ਸਾਨੂੰ।
ਕਸੇ ਸਰ।
ਕੀ ਹੋਇਆ ਸੀਗਾ ਜਿਹੜਾ ਮਾਮਲਾ, ਤੁਹਾਡੇ ਮਦਰ ਤੇ ਅਟੈਕ ਹੋਇਆ ਹੈ?
ਹਾਂਜੀ, ਮੈਂ ਕੰਮ ਤੇ ਗਿਆ ਸੀ ਸਰ ਜੀ, ਤੇ ਦੋ ਮੁੰਡੇ ਹੋਰ ਸੀਗੇ ਇਹਨਾਂ ਦੇ ਨਾਲ, ਤੇ ਇਹਨਾਂ ਨੇ ਪਹਿਲਾਂ ਆਉਂਦੇ ਸਾਡਾ ਕੈਮਰਾ ਤੋੜਿਆ। ਹਾਂ। ਫਿਰ ਸਿੱਧਾ ਹੀ ਸਾਡੇ ਘਰੇ ਵੜੇ।
ਤੇ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਡਾਂਗਾਂ ਸੋਟੇ ਸੀਗੇ ਜੀ।
ਉਹਨਾਂ ਨਾਲ ਹਮਲਾ ਕੀਤਾ ਸਾਰੇ?
ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਤੁਸੀਂ ਆਏ, ਤੁਸੀਂ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂਜੀ, ਕੀਤੀ ਸੀਗੀ।
ਕੀ ਕਾਰਵਾਈ ਹੋਈ ਹੁਣ ਤੱਕ?
ਹੁਣ ਤੱਕ ਕੁਛ ਨਹੀਂ, ਅੱਜ ਹੀ ਕਾਰਵਾਈ ਹੋਈ, 2-3 ਦਿਨ ਹੋ ਗਏ, ਕੁਛ ਨਹੀਂ ਸੁਣਵਾਈ ਹੋਈ।
ਜਦੋਂ ਦੀ ਵੀਡੀਓ ਵਾਇਰਲ?
ਹਾਂਜੀ, ਪੁਲਿਸ ਵਾਲਿਆਂ ਨੇ ਵੀ ਸਾਰਿਆਂ ਨੂੰ ਦਿਖਾਈ ਵੀਡੀਓ, ਉਹਨਾਂ ਨੇ ਵੀ ਕੁਛ ਕਾਰਵਾਈ ਨਹੀਂ ਕੀਤੀ। ਅੱਜ ਕਾਰਵਾਈ ਕੀਤੀ, ਅੱਜ ਬੰਦਾ ਚੱਕ ਕੇ ਲੈ ਕੇ ਗਏ ਆ।
ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਨਸਾਫ ਦੀ ਮੰਗ ਕਰਦੇ ਅਸੀਂ ਸਰ।
ਅਸੀਂ ਗਰੀਬ ਆ, ਦਿਹਾੜੀ
ਗਰੀਬ ਆ, ਅਸੀਂ ਕੰਮ ਤੇ ਜਾਂਦੇ ਉੱਥੇ ਸਰਵਿਸ ਸਟੇਸ਼ਨ ਤੇ, ਸਾਨੂੰ ਧਮਕੀਆਂ ਦਿੰਦੇ, ਕਹਿੰਦੇ ਤੁਸੀਂ ਚਿੱਟਾ ਵੇਚਦੇ ਆ, ਫਲਾਨਾ ਕਰਦੇ, ਢਿਮਕੜਾ ਕਰਦੇ। ਮੈਂ ਕਿਹਾ ਮੇਰੇ ਮਾਲਕ ਨੂੰ ਜਾ ਕੇ ਪੁੱਛ ਲਓ, ਤੇ ਸਾਰੀ ਦਿਹਾੜੀ ਮੈਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਚਿੱਟਾ ਵੇਚਦਾ, ਗੱਡੀਆਂ ਧੋਣ ਦਾ ਕੰਮ ਕਰਦਾ ਮੈਂ।